ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਵੇਂ ਦਿਨ ਦੀਆਂ ਸ਼ੁਰੂਆਤਾਂ ਹੋ ਚੁੱਕੀਆਂ ਨੇ। ਸਵੇਰ ਦੇ ਵੱਜ ਚੁੱਕੇ ਆ 5 ਤੇ ਅੱਜ ਮੈਂ ਕਿਹਾ ਕਰ ਲਈਏ ਬਲੌਗ ਸਟਾਰਟ ਫਿਰ ਸਾਜਰੀ ਅੱਜ ਪਹਿਲਾਂ। ਤੇ ਆਪਾਂ ਚੱਲੇ ਆ ਕਿਤੇ, ਮੈਂ ਤੇ ਲਵਲੀ। ਹੋ ਸਕਦਾ ਅਸੀਂ ਟ੍ਰਿਪ ਤੇ ਜਾ ਰਹੇ ਹੋਈਏ, ਨਾ ਮੈਂ ਦਿਖਾ ਰਿਹਾ ਹਾਂ ਬੰਦੇ ਤੁਹਾਨੂੰ। ਤੇ ਬਾਕੀ ਜਗ੍ਹਾ ਦਾ ਨਾਂ ਚੱਲ ਦੱਸ ਦਿੰਦੇ ਆ। ਥੋੜਾ ਜਿਹਾ ਚੱਕਰ ਪਿਆ ਪਿਆ, ਕੋਈ ਜਗ੍ਹਾ ਦਾ ਨਾਂ ਦੱਸਣ ਤੋਂ ਵੀ ਥੋੜਾ ਜਿਹਾ ਗਰੇਜ ਕਰਨਾ ਪੈਂਦਾ। 2-4 ਦਿਨ ਹੋ ਗਏ ਆਪਾਂ ਲੋਕੇਸ਼ਨਾਂ ਲਕੂਸ਼ਨਾਂ ਵੀ ਨਹੀਂ ਪਾਈਆਂ ਹੈਗੀਆਂ ਤੇ ਸਨੈਪਚੈਟ ਤੇ। ਤੇ ਆਪਣੇ ਆ ਰਹੇ ਨੇ ਲਵਲੀ ਦੀ ਭੈਣ, ਪ੍ਰਾਹੁਣਾ ਤੇ ਆਪਣੇ ਬੱਚੇ, ਜਵਾਕ, ਭਾਣਜੇ ਭਾਣਜੀਆਂ। ਇਹ ਹੈਦਰਾਬਾਦ, ਉੱਥੋਂ ਆਪਣੇ ਪ੍ਰਾਹੁਣੇ ਦੀ ਡਿਊਟੀ ਆ ਲਵਲੀ ਕੇ ਦੀ। ਤੇ ਉਹ ਆ ਰਹੇ ਨੇ ਛੁੱਟੀਆਂ ਕੱਟ ਕੇ ਹੁਣ ਵਾਪਸ, ਤੇ ਬਠਿੰਡਿਓਂ ਲੈਣ ਚੱਲੇ ਆ ਉਹਨਾਂ ਨੂੰ। ਤੇ ਸਮਾਨ ਸਮੂਨ ਵਾਹਵਾ ਉਹਨਾਂ ਕੋਲ। ਤੇ ਚਲੋ ਪਿਛਲੀ ਵਾਰ ਤਾਂ ਲਵਲੀ ਚੱਲ ਗਿਆ ਸੀ ਛੱਡਣ, ਹੁਣ ਲਵਲੀ ਕਹਿੰਦਾ ਜਾਣਾ ਆਪਾਂ ਨੇ ਲੈਣ। ਮੈਂ ਕਿਹਾ ਚਲੋ ਜੀ ਫਿਰ ਜਾਵਾਂਗੇ, ਜਾਵਾਂਗੇ ਕਿਉਂ ਨਹੀਂ, ਪ੍ਰਾਹੁਣਾ ਤੁਹਾਡਾ ਹੋਇਆ ਕਿ ਆਪਣਾ ਹੋਇਆ। ਤੇ ਚਲੋ ਮਾਮਾ ਜੀ ਨੂੰ ਬਿਠਾ ਲਈਏ ਪਹਿਲਾਂ। ਮਾਮਾ ਜੀ ਨਾਲ ਸਿਆਣੇ ਬੰਦੇ ਜ਼ਰੂਰੀ ਨੇ, ਕਹਿੰਦੇ ਵੀ ਮਾਮਾ ਜੀ ਨੂੰ ਲੈ ਕੇ ਜਾਣਾ ਹੀ ਜਾਣਾ ਨਾਲ। ਚਲੋ ਮਿਲਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮਾਮਾ ਜੀ ਪਹੁੰਚ ਚੁੱਕੇ ਨੇ। ਮਾਮਾ ਜੀ।
ਬਲੌਗ ਕਿੰਨਵਾਂ ਜੀ ਆਪਣਾ?
ਹੈ?
ਬਲੌਗ ਕਿੰਨਵਾਂ?
ਬਲੌਗ ਤਾਂ ਜੀ ਪਤਾ ਨਹੀਂ, ਗਿਣਤੀ ਭੁੱਲ ਗਏ ਹੁਣ ਤਾਂ। 140 ਵੀਡੀਓ ਵਿੱਚ ਹੀ ਸ਼ਾਰਟ ਲਾ ਕੇ ਅਪਲੋਡ ਹੋ ਚੁੱਕੀਆਂ ਨੇ ਆਪਣੇ YouTube channel ਤੇ। ਗਰੋਥ ਕਰ ਰਿਹਾ ਆਪਣਾ, ਗਰੋਥ ਹੋ ਰਿਹਾ ਹੈਗਾ ਚੈਨਲ।
ਡੇ ਬਾਈ ਡੇ।
ਜਦੋਂ ਨੂੰ ਆਪਣਾ 1000 ਸਬਸਕ੍ਰਾਈਬਰ ਹੋਣਾ, ਇਹ ਤਾਂ ਪੱਕਾ ਨਾ ਮਾਮੇ ਵਾਲਾ ਹੀ ਪੱਕ ਜਾਣਾ।
ਹਾਂ, ਮੈਨੂੰ ਕਹਿਣ ਕੱਲ ਕਾਲਾ ਵੀ ਕਹਿੰਦਾ ਸੀ ਨਾ, ਉਹ ਮਾਮਾ ਕਿਵੇਂ ਆ?
ਹੈਂ? ਹਾਂ, ਕਾਲੇ ਨੇ ਪੁੱਛਣਾ ਪੈ ਵੀ ਡੈਡੀ ਕਿਵੇਂ ਆ ਤੇਰਾ, ਕਹਿੰਦਾ ਮਾਮਾ।
ਆ ਦੇ ਆਂਦੇ ਮੁੰਡੇ।
ਦਰਸ਼ਨ ਕਰ ਸਕਦੇ ਹੋ, ਗੱਭਰੂ ਤੜਕੀ ਗਰਾਊਂਡਾਂ ਵੱਲ ਨੂੰ ਹੋ ਗਏ। ਤੁਰ ਕੇ ਜਾਏਗਾ? ਇਹ ਕਹਿੰਦਾ ਰੇਸ ਲਾ ਕੇ ਜਾਊਂਗਾ। ਇਹ ਚੰਗਾਲ ਦੇ ਗੱਭਰੂ ਮਿਹਨਤੀ ਬਹੁਤ ਨੇ ਕਹਿੰਦੇ।
ਤੇ ਚੱਲੇ ਆਂਗੇ ਹੁਣ ਭਾਈ, ਪਹੁੰਚਦੇ ਆਂਗੇ ਬਸ ਅੱਧੇ ਘੰਟੇ 'ਚ ਗੱਡੀ ਬਠਿੰਡੇ ਲਾ ਦੇਣੀ ਆਪਾਂ। ਜਹਾਜ਼ ਵਾਲੇ ਮੈਂ ਰਾਤ ਫਰਕ ਸਾਧਿਆ ਸੀ ਤੋਂ, ਮੈਂ ਕਿਹਾ ਲੋੜ ਪੈ ਜਾਣੀ ਅੱਜ। ਪਹੁੰਚ ਗਏ ਗੱਭਰੂ। ਟਿਕਟਾਂ ਲੈਣੀਆਂ ਪੈਣਗੀਆਂ ਆਪਾਂ ਨੂੰ, ਟਿਕਟਾਂ ਲੈਣੀਆਂ ਪੈਣਗੀਆਂ ਕਹਿੰਦੇ। यात्रीगण कृपया ध्यान दें, गुजरात से आने वाली गाड़ी 0001 2 नंबर प्लेटफार्म पर पहुंच चुकी
12225 ਨੰਬਰ ਗੱਡੀ।
ਪਏ ਨੇ ਆਰਾਮ ਨਾਲ ਸੁੱਤੇ। ਲਓ ਜੀ, ਵਾਹਵਾ ਟਾਈਮ ਹੋ ਗਿਆ ਰੇਲ ਗੱਡੀਆਂ ਨੇੜੇ ਤੋਂ ਦੇਖੀਆਂ ਨੂੰ। ਪਹਿਲਾਂ ਜਾਂਦੇ ਹੁੰਦੇ ਸੀਗੇ ਲੁਧਿਆਣੇ ਨੂੰ ਜਾਂ ਇੱਧਰ ਨੈਣਾ ਦੇਵੀ ਕਣੀ ਨੂੰ, ਬਾਈ ਬਾਪੂ ਲੈ ਕੇ ਜਾਂਦਾ ਹੁੰਦਾ ਸੀਗਾ। ਹੁਣ ਤਾਂ ਸੁੱਖ ਨਾਲ ਜਦੋਂ ਦੀਆਂ ਗੱਡੀਆਂ ਲਈਆਂ ਨੇ, ਬੈਠੇ ਹੀ ਨਹੀਂ ਕਦੇ ਹਨਾ। ਸਫ਼ਰ ਕਰਨਾ ਕਦੇ ਆਪਾਂ ਰੇਲ ਗੱਡੀ ਦਾ। ਹੁਣ ਸੁੱਖੀ ਇੰਨਾ ਲੈ ਲਿਆ ਗੱਡੀਆਂ ਦਾ, ਮੈਂ ਤਾਂ ਉਹ ਕੱਟਣ ਨੂੰ ਜੀ ਨਹੀਂ ਕਰਦਾ ਹੈਗਾ। ਆਹ ਖੜਾ ਜੀ ਕਹਿੰਦੇ ਲਵਪ੍ਰੀਤ, ਲਾਲ ਰੰਗ ਆਹ ਖੜਾ ਲਵਪ੍ਰੀਤ। ਬੱਲਾ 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 ਬਾਬਾ, ਇੰਨੀਆਂ ਲਾਈਨਾਂ ਤਾਂ ਪਹਿਲੀ ਵਾਰ ਦੇਖੀਆਂ ਨੇ ਜ਼ਿੰਦਗੀ 'ਚ ਵੀਰ। ਲਾਈਨਾਂ ਹੀ ਬੜੀਆਂ ਨੇ ਦੇਖ ਭੈਣ।
ਡੱਬਾ ਕਿਹੜਾ ਤੁਹਾਡਾ ਜੀ? ਡੱਬਾ ਜੀ D2 ਜੀ। ਅੱਗੇ ਨਹੀਂ ਹੈਗਾ, ਪਿੱਛੇ ਨਹੀਂ ਹੈਗਾ।
ਲਓ ਜੀ, ਸਾਡਾ ਪ੍ਰਾਹੁਣਾ ਜੀ ਖੋ ਗਏ ਜੀ।
ਹਾਂ, ਠੀਕ ਆ।
ਪ੍ਰਾਹੁਣਾ ਜੀ ਖੋ ਚੁੱਕੇ ਨੇ, ਪ੍ਰਾਹੁਣਾ ਜੀ ਨੂੰ ਲੱਭੋ।
ਹਾਂ।
ਸਾਡਾ ਪ੍ਰਾਹੁਣਾ ਖੋ ਗਿਆ ਪਾਪੇ, ਪ੍ਰਾਹੁਣਾ ਦਾ ਖੋ ਗਿਆ। ਫਕੀਰ ਬਣ ਕੇ ਆਪਾਂ ਵੀ ਐਂ ਤੁਰੇ ਫਿਰਾਂਗੇ ਜਿਵੇਂ ਉਹ ਖੜਾ ਤੇਰਾ ਯਾਰ। ਪਲੇਟਫਾਰਮ ਇੱਕ ਤੇ ਆ ਗਈ ਯਾਰ, ਆਈ ਤਾਂ ਹੈ ਨਹੀਂ, ਆਊਗੀ।
ਆ ਇੱਕ ਆਊਗੀ।
ਪਹੁੰਚਣ ਵਾਲੇ ਜੀ ਭਾਈ। ਲਓ ਜੀ, ਟ੍ਰੇਨ ਪਹੁੰਚ ਚੁੱਕੀ ਹੈ। ਆ ਜਾ ਛੋਟਾ ਫੌਜੀ, ਚੱਲ ਮੂਹਰੇ ਤੁਰ, ਚੱਲ ਚੱਲ।
ਚੱਲ ਮੂਹਰੇ ਮੂਹਰੇ ਕਰਾਂ। ਕਿੱਥੋਂ ਆਏ ਹੋ ਤੁਸੀਂ ਜੀ? ਕਿੱਥੋਂ?
ਕਿੱਥੋਂ?
ਡੈਡੀ ਦੇ ਨਾਲ ਹੀ ਆਏ ਨੇ।
ਡੈਡੀ ਕੋਲੋਂ ਗਿਆ, ਡੈਡੀ ਦੇ ਨਾਲ ਆਇਆ।
ਕਿਹੜੇ ਸ਼ਹਿਰ ਤੋਂ ਆਇਆਗਾ?
ਹਰ ਹਰ ਮੋਦੀ ਕੇ ਸ਼ਹਿਰ ਸੇ ਆਏ हैं, ਹਰ ਹਰ ਮੋਦੀ।
ਮੋਦੀ ਦੇ ਪਿੰਡ ਤੋਂ ਆਇਆ ਹੈ।
ਲਓ ਜੀ, ਗੱਭਰੂ ਦਾ ਜੀ ਨਹੀਂ ਲੱਗਿਆ ਕਹਿੰਦੇ। ਕਹਿੰਦੇ ਪਾਪੇ ਨੂੰ ਕਹਿੰਦਾ ਚੱਲ ਛੱਡ ਗਿਆ, ਛੁੱਟੀ ਲੈ। ਲਓ ਇੱਧਰ ਪ੍ਰੈਕਟਿਸ ਪਹਿਲਾਂ ਕਰਾਤੀ ਬੈਗ ਚਕਾਉਣ ਦੀ। ਸਾਡੇ ਕੋਲ ਵੀ ਹੈ ਵੱਡਾ ਬੈਗ। ਪ੍ਰਾਹੁਣਾ ਪਤਾ ਨਹੀਂ ਬੈਗਾਂ 'ਚ ਕੀ ਵੱਟੇ ਪਾ ਕੇ ਲੈ ਕੇ ਆਇਆ। ਹੁਣ ਸਾਨੂੰ ਗੱਡੀ ਲੈ ਕੇ ਜਾਣੀ ਪੈ ਰਹੀ ਹੈ ਅੰਦਰ।
ਇੱਕ ਤਾਂ ਉਹ ਜਵਾਕਾਂ ਦੇ ਸਮਾਨ ਹੋਊ ਕਿਤਾਬਾਂ।
ਹੋਰ ਵੀ ਗੱਡੀ ਬਾਹਰ ਲਾ ਕੇ ਚੋਬਰੂ, ਹੁਣ ਗੱਡੀ ਅੰਦਰ ਲੈ ਕੇ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਬੰਦੇ ਨੂੰ ਤੁਸੀਂ ਦੇਖ ਸਕਦੇ ਹੋ ਜੀ, ਇਹ ਬੰਦਾ ਸਾਨੂੰ ਮੁੜ ਕੇ ਮਿਲਿਆ ਨਹੀਂ, ਇਹਨੂੰ ਦਰਸ਼ਨ ਹੀ ਨਹੀਂ ਦਿੱਤੇ ਬਾਈ ਜੀ ਨੇ।
ਸਤਿ ਸ੍ਰੀ ਅਕਾਲ ਜੀ। ਹੋਰ ਜੀ, ਕਈ ਦਿਨ ਗਏ, ਕਈ ਦਿਨ ਗਾਇਬ ਰਿਹਾ ਨਾ ਜੀ। ਹਾਂ,
ਕੀ ਇਹ ਬੰਦਾ ਜੀ ਸਭ ਦਾ ਢਿੱਲਾ ਹੋ ਗਿਆ ਜੀ, ਦਾਖਲ ਰੱਖਿਆ ਕਹਿੰਦੇ 2 ਦਿਨ। ਕੀ ਪਾਣੀ ਬਦਲ ਹੋ ਗਿਆ ਜੀ?
ਹੋਰ ਹੋਰ ਪਾਣੀ ਬਦਲ ਹੋ ਗਿਆ ਸੀਗਾ।
ਫਾਈਨਲੀ ਪਰਨਾ ਵਾਪਸ ਆ ਗਿਆ ਜੀ।
ਓ ਫਾਈਨਲੀ ਫਿੱਟ ਗਿਆ।
ਕੋਈ ਗੱਲ ਨਹੀਂ, ਰੰਗ ਥੋੜਾ ਜਿਹਾ ਫਿੱਟ ਗਿਆ।
ਕਿੱਥੇ ਮੁੜ ਕੇ ਆਏ ਜੀ ਸਪੈਸ਼ਲ?
ਕਿੰਨੇ ਰੁਪਏ ਐ ਫਿਰ ਇਹਨੂੰ ਪੈਸੇ ਤਾਂ ਲਾਓ ਯਾਰ।
ਨਹੀਂ ਜੀ, ਫਿੱਟਿਆ ਨਹੀਂ,
ਕਿੰਨੇ ਨਹੀਂ
ਪਰਨਾ ਨਵਾਂ ਪਰਨਾ ਦੀ ਯਾਰ, ਮੇਰਾ
ਰੰਗ ਨਹੀਂ ਫਿੱਟਿਆ ਜੀ।
ਫਿੱਟ ਗਿਆ ਬਾਈ, ਫਿੱਟ
ਨਹੀਂ ਫਿੱਟਿਆ ਵੀਰੇ,
ਨਵਾਂ ਪਰਨਾ
ਗਿਆ।
ਦੇਖ ਲੈ
ਫਿੱਟ ਗਿਆ।
ਹਾਂ
ਮੋਰ ਪੰਖੀ ਦੀ
ਸ਼ਰਤ ਲਾ ਲਾ, ਮੋਰ ਪੰਖੀ ਦਾ ਮੋਰ ਪੰਖੀ ਆ।
ਤੇ ਤਾਂ ਹੀ ਇਹ ਬਈ ਨੇਰੇ 'ਚ ਫੜਾ ਰਿਹਾ ਹੈਗਾ ਇਹ ਪਰਨਾ, ਵੀ ਪਤਾ ਨਹੀਂ ਲੱਗੂਗਾ।
ਬਲੈਕ ਆਊਟ ਲੱਗਿਆ ਹੋਇਆ
ਦੇਖ
ਨਹੀਂ ਨਹੀਂ ਯਾਰ,
ਦੇਖੋ, ਹੈਗਾ ਡੱਬ ਪਏ ਨੇ।
ਵੱਡਾ ਬੱਬਾ
1% ਤਾਂ ਨਹੀਂ ਹੈਗਾ ਯਾਰ,
ਨਹੀਂ ਇਹਨੂੰ ਫਿਰ ਸਜ਼ਾ ਲਾ
ਹੈਗਾ
ਜਿਹੇ ਜਿਹਾ ਰੰਗ
ਦਈਏ। ਚੱਲ ਚੱਲ ਸਾਨੂੰ ਪਿਆ ਚਾਕਲੇਟ ਵਾਲਾ ਯਾਰ।
ਪੀ ਲਓ। ਮੇਰਾ ਨਾਂ ਲੈ ਦੇ ਉੱਥੇ ਪਿਛਲੀ ਦੁਕਾਨ ਤੇ ਜਾ ਕੇ, ਠੀਕ ਆ ਕਿ ਲਾਪਰੀ ਦਾ
ਐ ਕਿਵੇਂ ਨਾਂ ਲੈ ਦੇ? ਅਗਲਾ ਚਾਰ ਮਾਰੂ ਫੜ ਕੇ ਸਾਡੇ ਬਾਹਰ, ਚਲੋ ਬਾਹਰ।
ਨਾਲ ਲਾਈਨ ਤੂੰ ਬਾਈ ਹੈਗਾ
ਹਾਂ
ਬਾਈ ਆ ਬਾਈ, ਬਾਈ ਬਾਈ ਮੈਂ ਤਾਂ ਜਾਣਦਾ ਨਹੀਂ ਕੌਣ ਆ ਬਾਈ।
ਬਾਈ।
ਮੇਨ ਆਏ,
ਆਹੋ ਮੈਨੂੰ ਪਤਾ ਉਹ ਕੋਈ ਬਾਈ ਆਪਣੀ ਕੀ ਲੈਣਾ।
ਮੇਨ ਆਏ, ਮੇਨ ਬਾਈ।
ਬਾਈ ਮਾਂ ਦੇ ਹੈ ਲਵਲੀ, ਤੇਰੀ ਆਂਗਣਵਾੜੀ ਲੱਗੀ ਵੇ ਸਾਲ ਬਦਮਾਸ਼ੀ ਕਰਦਾ।
ਬਾਈ ਢਿੱਲਾ ਹੋ ਗਿਆ ਸੀ। ਠੀਕ ਹੋ ਜੀ? ਬਾਈ ਵਾਲੇ ਫੀਲਿੰਗ ਲੈਣਾ ਹੈ।
ਨਾ ਨਾ ਡੈਡੀ, ਨਾ ਨਾ ਡੈਡੀ ਸੈਲਰ ਦੇ, ਮੰਮੀ ਨਰੇਗਾ ਚ ਕਰਨੀ ਹੈ ਬਦਮਾਸ਼ੀ।
ਆ
ਆ ਜਾਓ ਚੱਲੀਏ।
ਆਓ ਤੀਜੀ ਇੱਕ ਰਹਿ ਗਈ ਤੇਰੇ ਲਈ, ਅੱਧੀ ਅੱਧੀ ਪੀ ਲਾਂਗੇ ਜੇ ਤੈਂ ਨਹੀਂ ਪੀਣੀ।
ਕਿੱਥੇ ਗਿਆ ਤੂੰ? ਕਿਹੜੀ? ਨਾ ਨਾ, ਮੈਂ ਤਾਂ ਓਕੇ ਕੰਮ ਓਕੇ ਆ ਗਿਆ।
ਲੈ ਤਾਂ ਐਂ ਥੋੜੀ ਛੱਡਾਂਗੇ।
ਹੁਣ ਕੌਣ
ਅੱਧੀ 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 ਪੀ
ਲੈ
ਹੋਈ ਵੀ ਉਹ
ਲਾਂਗੇ ਅਸੀਂ, ਅੱਧੀ
ਤਾਂ ਅਸੀਂ ਪੀ ਲਾਂਗੇ,
ਮੈਂ ਪੀਣੀ ਨਹੀਂ ਹੈਗੀ।
ਹਾਂ ਅਸੀਂ ਪੀ ਲਾਂਗੇ ਅੱਧੀ ਅੱਧੀ।
ਅਸੀਂ ਪੀ ਲਾਂਗੇ। ਤੇਰੇ ਵਾਲੀ
ਮਸਾਂ ਤਾਂ ਲੈ ਯਾਰ, ਆ ਵੀ ਆਪਣੇ ਯਾਰ ਬੇਲੀ ਨੇ ਸਾਰਿਆਂ ਨੂੰ ਲਿਆ ਦੇ,
ਮੈਂ ਤੁਹਾਨੂੰ ਕਹਿੰਦਾ ਮੈਂ ਆਪ ਹੀ ਮੇਰਾ ਮੈਂ ਤਾਂ ਦੂਜਾ ਲਿਆਉਂਗਾ ਉਹ।
ਇੰਨਾ ਹੀ ਲਿਆ ਦੇ ਬਾਈ, ਪੀਣੀ ਆ ਬਾਈ?
ਸਾਰੇ ਯਾਰ ਬੇਲੀ ਨੇ। ਪੀਓਗੇ ਨਾ? ਚੱਲ ਆ ਓਏ,
ਆ ਲਿਆ ਯਾਰ, ਇੱਕ ਲਿਆ ਦੇ ਆ ਬਾਈ, ਲਿਆ ਕੇ ਦੇ ਯਾਰ, ਲਿਆ ਇੱਕ ਹੋਰ ਲਿਆ ਕੇ ਦੇਣੀ ਆ ਹੁਣ ਇਹਨੂੰ ਬਾਈ ਨੂੰ।
ਦੇ ਲਿਆ ਲਿਆ ਦੇ ਦੇ ਭਈਆ। ਲਾਪਰੀ ਦੀ ਕਣੀਆਂ ਦੇ ਦੇ ਸਾਰਿਆਂ ਨੂੰ। ਆਹ ਹੈ
ਮੈਂ ਤਾਂ ਨਹੀਂ ਪੀਣੀ ਹੈਗੀ।
ਸਾਰਿਆਂ ਨੂੰ ਕਰਦੇ ਯਾਰ, ਦਿਲ ਖੁੱਲਾ ਦਿਖਾ ਦੇ ਅੱਜ,
ਲਿਆ ਯਾਰ, ਦੋ ਲਿਆ ਕੱਢ ਕੇ ਹੁਣ ਤਾਂ,
ਕਾਹਨੂੰ ਯਾਰ,
ਚੱਕ ਦੇ ਪਾਰਟੀ ਕਰਦੇ ਅੱਜ।
ਦੋ ਲਿਆ ਕੱਢ ਕੇ, ਦੋ ਕੱਢ ਲਿਆ ਹੁਣ,
ਕੋਈ ਨਹੀਂ ਹੁੰਦਾ, ਖੁੱਲੇ ਦਿਲ ਨਾਲ ਕਰ।
ਦੋ ਕੱਢ ਲਿਆ, ਦੋ ਦੇਖ ਲੈ ਵੀ।
ਮੈਂ ਦਿਲ ਤੋੜਤਾ ਨੇ ਹੁਣ, ਦਿਲ
ਕਿਉਂ ਯਾਰ, ਇਹ
ਇੱਧਰ ਫੜਾ ਫੜਾ ਇੱਧਰ,
ਤੋੜਤਾ
ਘੁੱਟ ਵੀ ਕਰ।
ਉਹ ਬਾਈ ਨੂੰ ਪਿਲਾ, ਪਹਿਲਾਂ ਬਾਈ ਨੂੰ ਪਿਲਾ,
ਦੇ ਆ ਓਏ।
ਠੀਕ ਆ ਬਾਈ,
ਪੀਊਗਾ ਆਏ ਨਾ ਕਰ ਯਾਰ,
ਹੁਣ ਤਾਂ ਲੈਣੀ ਪਊ, ਹੁਣ ਨਹੀਂ, ਨਹੀਂ ਅਬ ਤਾਂ ਲੈਣੀ ਪੜੇਗੀ। ਲੈ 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 ਲੈ, ਚੱਕ ਲੈ ਚੱਕ ਲੈ, ਚੱਕ ਦੇ ਕੰਮ ਸਾਰੀ ਪਿਆ ਸਾਰੀ।
ਸਾਰੀ ਪੀ ਜਾ
ਹੁਣ ਸਾਨੂੰ ਹੋਰ ਲਿਆ ਦੇ ਸਾਨੂੰ।
ਨਾ ਨਾ, ਪੀ ਲਾ ਪੀ ਲਾ ਹੁਣ ਲਿਆ ਪੀ ਲਾ।
ਯਾਰ, ਐਂ ਕਾਹਨੂੰ ਕਰਦਾ
ਐ
ਮੈਂ ਚੰਗਾ ਵੀ ਜਾਂਦੇ ਸਾਡੇ
ਮੈਂ ਤੈਨੂੰ ਕਦੇ ਜਵਾਬ ਨਹੀਂ ਦਿੰਦਾ ਹੈਗਾ, ਦੱਸ।
ਇੱਕ ਇੱਕ ਹੋਰ ਲਿਆ ਦੇ, ਗਰਮੀ ਵਾਲੀ ਆ, ਗਰਮੀ ਵਾਲੀ ਆ।
ਕਿਆ ਪਤਾ ਕੀ ਕਹੂਗਾ ਮੈਂ ਨਾ ਦੇ ਇਹਦਾ ਮਾੜੇ ਪੰਪਾਂ ਦੀ ਮਾਰ ਆ ਉਹਦੀ ਮੰਨ ਜਾਂਦਾ ਲੱਭ ਉਹ ਜੋਣਾ।
ਇੱਕ ਇੱਕ ਲਿਆ ਦੇ।
ਇੱਕ ਇੱਕ
ਮੈਂ ਚੱਲਿਆ ਮੈਂ ਯਾਰ, ਮੈਂ ਕਿਹਾ ਤੇਰਾ 100 ਰੁਪਏ ਨੂੰ ਹੀ
ਬਾਈ ਨਹੀਂ ਹੈਗਾ, ਵੇਖੀ ਆਇਆ। ਕੋਈ ਨਹੀਂ ਜਾਣਦਾ ਬਾਈ ਤਾਂ,
ਤੇ 100 ਰੁਪਇਆ ਹੋਇਆਗਾ
ਉਹੀ ਘਰੋਂ ਲੈ ਕੇ ਆਏ ਨੇ, 60 70 ਘਰੋਂ 100 ਰੁਪਏ ਚੱਕ ਲਿਆ ਮੇਰਾ।
ਬਾਈ ਜਾਣਦਾ ਲੈ ਗੱਲ, ਦੁਕਾਨ ਵਾਲਾ ਜਾਣਦਾਗਾ, ਤੇਰੇ ਕਣੀ ਲਿਖਿਆ ਜਾਏਗਾ ਇਹ ਤਾਂ।
ਮੈਂ ਦੇਣਾਗਾ।
ਮੈਂ ਐ ਨਹੀਂ ਹੋ ਸਕਦਾ।
ਠੀਕ ਆ ਲਵਲੀ,
ਠੀਕ ਹੈ,
ਉਹ ਪਤਾ ਇੱਕ ਵਾਰੀ ਮੈਨੂੰ ਫੋਨ ਕਰ ਕਹੂਗਾ ਵੀ ਲਿਖਣੇ ਆ ਜਾਂ ਨਾ। ਇਹ ਹਾਂ
ਕੋਈ ਗੱਲ ਨਹੀਂ, ਦੇਖੀ ਫਿਰ,
ਮੈਂ ਕੱਢ ਲਿਆਉਣਾਗਾ,
ਦੇਖ ਲਈ ਫਿਰ।
ਦੇਖ ਲਈ ਫਿਰ।
ਮੈਂ ਆ ਫੜੀ, ਮੈਂ ਲਿਆਉਣਾ ਕੱਢ ਕੇ, ਮੈਂ ਲਿਆਉਣਾ ਕੱਢ ਕੇ ਫੜੀ।
ਅੱਜ ਇਹ ਵੀ ਹਿੰਟ ਆ ਅੱਜ ਫਿਰ।
ਨਹੀਂ ਇਹ ਤੀਜੀ ਤਾਂ ਉਹ ਲਿਆ ਦੇ
ਉਹ ਯਾਰ ਕੀ ਯਾਰ, ਉਹ ਬੀਬੀ ਬੈਠੇ ਘਰੇ ਉਹੀ ਗੱਲਾਂ ਕਰੀ ਜਾਂਦੇ ਤੁਸੀਂ।
ਇੰਨੇ ਦਿਨਾਂ ਬਾਅਦ ਤਾਂ ਮਿਲਿਆ।
ਕੇਸਰ ਵਾਲੇ।
ਕਿਵੇਂ ਕੱਟਣ ਲੱਗਾ ਵੱਜੀ ਗਏ, ਵੱਜੀ ਰਹੀ।
ਹਾਂ ਨਹੀਂ, ਐ ਤਾਂ ਨਹੀਂ ਮਾਰਦਾ ਹੁਣ ਮੈਨੂੰ।
ਛੱਡ ਕੇ ਭੱਜੇ।
ਹੁਣ ਤਾਂ ਬਹੁਤ ਫਰਕ ਪੈ ਗਿਆ ਮੈਨੂੰ।
ਛੱਡ ਕੇ ਭੱਜੇ ਮੈਂ।
ਹੁਣ ਤਾਂ ਸਿੱਖ ਗਏ ਵਧੀਆ।
ਨਾ, ਪਰਸੋਂ ਮੈਂ ਉੱਥੇ ਗਿਆ ਸੀਗਾ।
ਉਹਦੇ ਵੀ ਜਾ ਕੇ ਆਇਆ ਇਹ।
ਹੁਣੀ ਮੈਨੂੰ
ਓਏ, ਉਹਦੇ ਮੈਂ ਹਾਂ ਖੰਨਾ ਗਏ ਸੀਗੇ ਉਹਦੇ, ਦੇਖ ਲੈ ਬਹੁਤ ਸਿੱਖ ਗਿਆ।
ਕਿਹੜੀ ਗੱਡੀ ਆ ਓਏ?
ਸਕੋਰਪੀਓ ਇੰਨਾ।
ਚਲਾ ਤਾਂ ਲਵਾਂਗਾ।
ਵੱਡੀ।
ਜੋ ਉਹਦਾ ਜੱਜਮੈਂਟ ਦੇ ਹਿਸਾਬ ਨਾਲ ਹੀ ਹੁੰਦਾ, ਤੈਨੂੰ ਵੀ ਪਤਾ ਅੱਗੇ ਬਾਕੀ ਦਾ ਗੇਅਰ ਨਹੀਂ।
ਵੱਜੀ ਵੱਜੀ, ਛੱਡ ਕੇ ਭੱਜੇ ਭੈਣ। ਰੁੱਸ ਜੀ ਭੈਣ ਦਾ।
ਨਹੀਂ।
ਵੱਜੀ ਵੱਜੀ ਆਪ ਹੀ ਲੱਗ।
ਨਹੀਂ, ਜੇ ਮੈਂ ਕਹਿਣਾ
ਕਿ ਮੈਂ ਥੋੜੀ ਮਾਰੀ, ਇਹ ਵੱਜੀ ਆ।
ਜੇ ਮੈਨੂੰ ਬੰਦਾ ਅੱਧਾ ਕੁ ਘੰਟਾ ਗੱਡੀ ਦੇ ਵੀ ਲੱਗੇ ਗੇੜਾ ਦੇਖ ਕੇ ਹੱਥ ਲੱਗ ਜਾਂਦੀ ਹੈ ਫਿਰ ਚੀਜ਼ ਇੰਨੇ ਕੁ ਨਾਲ।
ਤੜਕੇ ਆ ਕੇ ਕਰੀ ਉਹਨੂੰ ਕਹਿ ਮੈਂ ਤਾਂ ਉਹਦਾ ਗੇੜਾ ਦੇ ਕੇ ਆਉਣਾ ਜੀ, ਕਿ ਹੱਥ ਜਾ ਲੱਗ ਜੀ।
ਨਾ ਨਾ, ਕੇਰਾ ਮਤਲਬ ਜਿਵੇਂ ਹੁਣ ਮੈਂ ਚਲਾਈ ਨਹੀਂ ਹੈਗੀ ਸਕਾਰਪੀਅਨ ਕਦੇ ਵੀ, ਮੈਂ ਚਲਾਈ ਹੈ ਸਵਿਫਟ ਚਲਾਈ ਹੈ ਬਲੈਰੋ।
ਸਕੋਰਪੀਅਨ ਦੀ ਜੱਜਮੈਂਟ ਬਾਹਲੀ ਘੱਟ ਆ।
ਘੱਟ ਹੈਗੀ ਹਾਂ।
ਆਪਣੇ ਵਾਲੀ ਦੀ ਬਾਹਲੀ ਆ।
ਉਹ ਕਾਹਨੂੰ ਡਰਾਈ ਜਾਂਦੇ ਨੂੰ ਵੇਲੀ।
ਆਪਣੇ ਵਾਲੀ ਸਾਰਾ ਬੌਨਟ ਸਾਰਾ ਦੀਂਦਾ ਆਪਣੇ ਵਾਲੀ ਦਾ।
ਮੈਂ ਤੈਨੂੰ ਗੱਲ ਕਰਕੇ ਦੱਸਦਾ, ਫੋਨ ਵੀ ਚੱਲਦਾ ਸਾਡਾ।
ਕਿੰਨੇ ਪੈਸੇ
ਆਟੋ ਊਟੋ ਤਾਂ ਨਹੀਂ?
14,000 ਰੁਪਿਆ।
ਕਿੱਥੇ ਜਾਣਾ?
ਕੀ?
ਜਾਣਾ ਕਿੱਥੇ ਆਇਆ ਕਰੂ?
ਆ ਪਾਤੜਾਂ ਪੂਤਣਾ ਸਾਈਡ ਤੇ ਯਾਰ ਪਾਈਪਲਾਈਨ ਨਹੀਂ ਹੈਗੀ ਜਿਹੜੀ ਲੱਗੀ ਹੋਈ?
ਹਾਂ।
ਉਹ ਉਤੇ ਗੇੜਾ ਮਾਰਨਾ ਹੋਏਗਾ।
ਅੱਛਾ।
ਛੁੱਟੀ ਕੋਈ ਨਹੀਂ ਹੈਗੀ, ਪਰ ਐ ਨਹੀਂ ਪਤਾ ਕੰਮ ਤੈਨੂੰ ਐ ਨਹੀਂ ਪਤਾ ਹਫਤੇ 'ਚ ਇੱਕ ਗੇੜਾ ਮਾਰਿਆ, ਨਹੀਂ ਪਤਾ ਦੋ ਗੇੜੇ ਮਾਰੇ।
ਕਿਵੇਂ?
ਜਿਵੇਂ ਚਰਨਜੀਤ ਲੱਗਾ ਯਾਰ, ਬੈਠ ਕੇ ਮੁੜਦਾ ਉਹ।
ਹਾਂ। ਹਾਂ।
ਉਹਦੇ ਵਾਂਗੂ ਕੰਮ ਆ।
ਕੁਛ ਨਹੀਂ ਹੁੰਦਾ ਮਾਜ ਨਾਲ ਛੁੱਟੀ।
ਜੇ ਤਾਂ ਯਾਰ ਕੀ 8 ਤੋਂ 5 ਹੋਊਗਾ ਨਾ ਸਵੇਰੇ।
ਡਿਊਟੀ ਕਿੰਨਾ ਟਾਈਮ ਹੋਊਗੀ? ਕਿ ਇੰਨੀ ਕੁ ਤਾਂ ਹੁੰਦੀ ਹੈਗੀ ਨਾ?
ਹਾਂ, 9-10 ਘੰਟੇ ਹੋਊਗੀ।
ਹਾਂ।
ਉਹਦਾ ਜੇ ਤੈਨੂੰ 2-4 ਦਿਨ ਲਾ ਕੇ ਦੇਖ ਲਈ, ਜੇ ਤੈਨੂੰ ਸੈੱਟ ਲੱਗਿਆ ਤਾਂ ਠੀਕ ਹੈਗਾ, ਨਹੀਂ ਫਿਰ ਆਲਾ ਛੱਡ ਕੇ ਭੱਜੇ।
ਚੱਲ ਵਧਾਈਆਂ ਹੋ ਗਈਆਂ ਮੇਰੇ ਤਾਂ ਲੱਭ।
ਕੌਣ ਓਏ, ਹਵੇਲੀ ਨਾ ਉਹ ਕਰ। ਹਾਂ ਨਹੀਂ, ਉਹ ਲਾਈ ਬੈਠਾ ਯਾਰ ਚੰਗੇ।
ਸਵਾਗਤਮ ਜੀ ਸੰਗਰੂਰ ਸ਼ਹਿਰ 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਆ। ਹੁਣ ਅਸੀਂ ਚੱਲੇ ਆਂਗੇ, ਕਿੱਥੇ ਚੱਲੇ ਆਪਾਂ?
ਅਸੀਂ ਲੇਹ ਲਦਾਖ ਨੂੰ।
ਲੇਹ ਲਦਾਖ ਨੂੰ ਚੱਲੇ ਆ।
ਲੇਹ ਲਦਾਖ ਨੂੰ ਚੱਲੇ ਆ, ਸਾਡਾ ਗਿੱਲ ਲੇਹ ਲਦਾਖ ਵਗ ਗਿਆ।
ਸਾਡੇ ਕੁਛ ਕੁ ਬੰਦੇ ਵਗ ਗਏ, ਅਸੀਂ ਮਾਗਰੀ ਕੁਛ ਕੁ ਅਸੀਂ ਨਾਂ
ਕੁਛ ਕੁ ਦਾ ਅਸੀਂ ਨਾਂ ਨਹੀਂ ਲੈ ਸਕਦੇ। ਕੁਛ ਕੁ ਦਾ ਅਸੀਂ ਨਾਂ ਨਹੀਂ ਲੈ ਸਕਦੇ। ਅਸੀਂ ਵੀ ਚੱਲੇ ਆ ਲੇਹ ਲਦਾਖ ਨੂੰ, ਚਾਲੇ ਪਾਤੇ ਮੁੰਡਿਆਂ ਨੇ।
ਚਾਲੇ ਪਾਤੇ ਮੁੰਡਿਆਂ ਨੇ।
ਕੌਫੀ, ਇਹ ਕੌਫੀ ਸਾਨੂੰ ਲਵਪ੍ਰੀਤ ਵੱਲੋਂ ਸੇਵਾ ਆਈ ਹੈ ਰਾਤ, ਜਿਵੇਂ ਤੁਸੀਂ ਰਾਤ ਦੇਖਿਆ ਪਹਿਲਾਂ ਕਲਿੱਪਾਂ 'ਚ।
ਉਹਨਾਂ ਨੇ ਸੇਵਾ ਕੱਚਾ ਕੱਚਾ ਕੀਤਾ ਹੀ ਰਾਤ ਨੂੰ।
ਲਵਪ੍ਰੀਤ ਨੇ ਰਾਤ ਲਵਪ੍ਰੀਤ ਚਾਰ ਪੀ ਰਾਤ ਦੀ।
ਚਾਰ ਵੀ।
ਭਈਆਂ ਨੇ ਵੀ ਪਿਆਤੀਆਂ ਉਹਨਾਂ ਦੀ ਦੁਕਾਨ ਤੇ ਖੜੇ ਸੀ ਜਿਹੜੇ।
ਹੈਂ।
ਕਿੱਥੇ ਜਾਣਾ ਹੈ?
ਸ਼ਨੀ।
ਸ਼ਨੀ ਮਾਮੀ।
ਸ਼ਨੀ। ਓਏ
ਹਾਂ, ਕਿਹੜੀ ਗੱਡੀ ਲੈ ਕੇ ਚੱਲੀ?
ਨਬੀ ਨਹੀਂ ਸ਼ਨੀ।
ਸਤਿ ਸ਼੍ਰੀ ਅਕਾਲ।
ਸਿੱਧਾ।
ਕਿੱਥੇ ਚੱਲੇ?
ਗਾਲੀ।
ਕਿੱਥੇ ਜਾਣਾ?
ਚੰਨਾ।
ਮਾਮੀ ਕੋਲ।
ਮੰਮੀ ਸੰਨੀ।
ਠੀਕ ਹੈ। ਸੋ ਜੀ ਛੁੱਟੀਆਂ ਖਤਮ ਹੋਣ ਵਾਲੀਆਂ ਨੇ, ਚਲੋ ਘਰਦਿਆਂ ਨੂੰ ਵੀ ਲੈ ਆਈਏ ਹੁਣ ਨਾ, ਬਹੁਤ ਦਿਨ ਹੋ ਗਏ ਗਿਆ ਨੂੰ। ਤੇ ਅੱਜ ਮੇਰਾ ਬਲੌਗ ਸਾਥ ਦੇਣਗੇ ਤਾਜਾ ਜੀ। ਤਾਜੇ ਇੱਧਰ ਦੇਖ, ਬਾਏ ਕਰਦੇ ਫਿਰ।
ਬਾਏ। ਬਾਏ ਬਾਏ।
ਕਹਦੇ ਕਿ ਨੰਨੀ ਆ ਜਾ।
ਨੰਨੀ ਆ ਜਾ।
ਕਹਦੇ ਕਿ ਆ ਜਾਓ, ਆ ਜਾਓ।
ਆ ਜਾ, ਆ ਜਾ।
ਆ ਜਾਓ ਚੱਲੀਏ।
ਜੀ।
ਚਲੋ।
ਚਲੋ, ਹੁਣ ਅਸੀਂ ਚੱਲੇ ਆ ਭਾਈ, ਤਿਆਰੀ ਹੋ ਚੁੱਕੀ ਹੈ, ਸ਼ਾਮ ਦਾ ਟਾਈਮ ਹੋ ਚੁੱਕਿਆ।
ਹਾਂ ਨਾ।
ਨਾ ਉਹ ਵੀ ਸੱਜਣ ਪਿਆਰਿਓ ਚਾਲੇ ਪਾ ਛੱਡਿਆ, ਕਹਿੰਦੇ ਗੱਭਰੂਆਂ ਨੇ ਮੇਰਾ ਸਾਥ ਦੇ ਰਹੇ ਨੇ। ਓ ਮਾਈ ਗਾਡ, ਮੂਹਰੇ ਰੇੜਾ ਆ ਚੁੱਕਿਆ, ਗੱਡੀ ਬੈਕ ਕਰਨੀ ਪਊਗੀ। ਉਹ ਸਾਹਮਣੇ ਨਾਨਾ ਆਉਂਦਾ ਓਏ ਉਹਦੇ।
ਨਾਨਾ।
ਹੋਰ ਉਹ ਨਾਨਾ ਕਹਿੰਦੇ ਕਿ ਨਾਨਾ ਅਸੀਂ ਜਾਂਦੇ ਆ, ਕਹਿੰਦੇ ਕਿ ਜਾਂਦੇ ਆ, ਜਾਂਦੇ ਆ ਅਸੀਂ ਤਾਂ। ਹਾਂ, ਵਲੌਗ ਬਣਾਇਆ ਨਹੀਂ ਯਾਰ, ਕਈ ਦਿਨ ਹੋ ਗਏ, ਸਾਲਾ ਮਨ ਜਾ ਸੈੱਟ ਜਾ ਨਹੀਂ ਹੈਗਾ। ਚਲੋ ਛੋਟਾ ਮੋਟਾ ਵਲੌਗ ਅੱਜ ਅਪਲੋਡ ਕਰ ਹੀ ਦੇਣਾ ਆਪਾਂ। ਅਸੀਂ ਨਾ ਅੱਜ ਡੇਟ ਵੀ ਨਹੀਂ ਦੱਸ ਸਕਦੇ, ਦਿਨ ਵੀ ਨਹੀਂ ਦੱਸ ਸਕਦੇ, ਸਾਡੀ ਥੋੜੀ ਜਿਹੀ ਮਜਬੂਰੀ ਆ। ਮਜਬੂਰੀ ਵੀ ਕੀ ਆ ਤੁਹਾਨੂੰ ਬਾਅਦ ਚ ਦੱਸਾਂਗੇ ਕਈ ਦਿਨ ਬਾਅਦ। ਆਹ ਚੋਪਰ ਕਦੇ ਨਹੀਂ ਪਰਨਾ ਬੰਨਦਾ ਹੈਗਾ, ਤੈਨੂੰ ਬਹੁਤ ਵਾਰੀ ਕਹਿ ਚੁੱਕਿਆ ਮੈਂ। ਚਲੋ ਚੱਲਦੇ ਆਂਗੇ ਹੁਣ। ਸਾਹਮਣੇ ਕਹਿੰਦੇ ਕਿਹੜਾ ਚੋਬਰ ਬੈਠਾ, ਕੁੱਦਾ ਜੀ ਬੈਠੇ ਨੇ। ਹੈਲੋ ਕੁੱਦੇ, ਹੈਲੋ ਕੁੱਦੇ। ਤੈਂ ਪੈਂਚਰ ਕਰੀ ਤੀ ਮੇਰੀ ਗੱਡੀ, ਤੈਂ ਗੱਡੀ ਪੈਂਚਰ ਕਰੀ ਤੀ ਮੇਰੀ। ਲਓ ਜੀ, ਕਿੱਥੇ ਪਹੁੰਚ ਚੁੱਕੇ ਆ? ਪਹੁੰਚ ਤਾਂ ਚੁੱਕੇ ਆ, ਕਿਤੇ ਨਾ ਕਿਤੇ ਪਹੁੰਚੇ ਆ। ਗੱਡੀ ਨੂੰ ਭੁੱਖਾਂ ਲੱਗੀਆਂ ਹੋਈਆਂ ਵੀਰ, ਇਹਦੇ ਢਿੱਡ ਭਰਦੀ ਏ ਮਾੜਾ ਜਿਹਾ। ਭੁੱਖ ਸਾਨੂੰ ਵੀ ਲੱਗੀ ਹੈ ਤੇ ਅਸੀਂ ਤਾਂ ਪਹੁੰਚ ਕੇ ਖਾਵਾਂਗੇ ਉੱਥੇ ਚੀਜ਼ੀਆਂ। ਸਾਡਾ ਤਾਜ਼ਾ ਵੀ ਚੀਜ਼ੀਆਂ ਖਾਊਗਾ ਨਾ ਜੀ। ਯੈਸ ਕਹ ਯੈਸ।
ਯੈਸ।
ਹੇ ਪਰਮਾਤਮਾ, ਨੋਟਾਂ ਨਾਲ ਭਰਿਆ ਹੋਇਆ ਬੈਗ ਸਿੱਟ ਦੇ ਸਾਡੀ ਗੱਡੀ 'ਚ, ਅਸੀਂ ਫਿਰ ਨਿਕਲ ਜਾਈਏ ਲੇਹ ਲਦਾਖ ਕਣੀ, ਮੁੜ ਕੇ 4 ਮਹੀਨੇ ਮੁੜੀਏ ਹੀ ਨਾ। ਹਨਾ ਤਾਜ, ਇੱਧਰ ਦੇਖੀ ਪੁੱਤ, ਯੇ ਚੀਜ਼ੀਆਂ ਦੇਖਾਂ। ਅੰਕਲ ਨੂੰ ਦੇਣਾ ਆਪਣੇ ਅੰਕਲ ਨੂੰ ਦੇਣੇ ਨੇ
ਗੋ।
ਪੈਸੇ, ਲੈ ਲਓ। ਲਓ ਜੀ, ਬਾਜ਼ਾਰ ਚੈੱਕ ਕਰੋ, ਜਿਹੜਾ ਪਛਾਣ ਸਕਦਾ ਉਹ ਕਮੈਂਟ 'ਚ ਨਾਂ ਦੱਸ ਦੇ ਵੀ ਬਾਜ਼ਾਰ ਕਿੱਥੋਂ ਦਾ ਇਹ। ਫਿਲਹਾਲ ਆਪਾਂ ਨਾਂ ਆਪ ਨਹੀਂ ਲੈਣਾ ਆਪਦੇ ਮੂੰਹੋਂ, ਚੈੱਕ ਕਰ ਸਕਦੇ ਹੋ। ਮੀਂਹ ਬੜਾ ਪਿਆ ਕਹਿੰਦੇ ਇੱਥੇ ਅੱਜ, ਮੀਂਹ ਦੇ ਕਰਕੇ ਤਾਂ ਅਸੀਂ ਆਏ ਆ। ਕਿਉਂ ਜੀ? ਹੈ ਜੀ, ਹਨਾ ਜੀ? ਹਾਂਜੀ, ਯੈਸ, ਉੱਚੀ ਬੋਲ। ਲੈ ਦੇਖੀ ਕਿਵੇਂ ਆ, ਬੜਾ ਪਾਣੀ ਖੜਾਇਆ ਭਾਈ, ਜਾਮ ਕਰਤੀਆਂ ਨਾਲੀਆਂ। ਸਰਪੰਚ ਸਾਹਿਬ ਸਾਫ਼ ਕਰਾਓ ਇਹਨਾਂ ਨੂੰ, ਐਮਸੀ ਸਾਹਿਬ ਕੀ ਹੋਇਆ ਇੱਥੇ? ਬਲੌਗਰ ਸਾਹਿਬ ਇਕੱਠੇ ਹੋ ਗਏ ਕਹਿੰਦੇ, ਬਲੌਗਰ ਸਾਹਿਬ। ਸਤਿ ਸ੍ਰੀ ਅਕਾਲ ਬਲੌਗਰ ਸਾਹਿਬ।
ਯੂਟਿਊਬਰ ਇਕੱਠੇ ਹੋ ਗਏ ਜੀ।
ਖੱਪ ਪਾਉਣਗੇ ਕਹਿੰਦੇ।
ਤਾਜ ਓਏ ਚੀਜ਼
ਇਸ
ਮਿਰਚੀ
ਚੀਚੀ।
ਭੁੱਖਾ ਓਏ ਭੁੱਖੇ। ਕੀ ਖਾ ਰਿਹਾ? ਕੀ ਹੈ?
ਕੀ ਹੈ?
ਮਿਰਚੀ।
ਜੀਜੀ।
ਮਿਰਚੀ। ਲਓ ਜੀ, ਚੀਮਾ ਸਾਹਿਬ ਸੰਤ ਅੰਤਰ ਸਿੰਘ ਜੀ ਮਹਾਰਾਜ ਜੀ ਦਾ ਗੁਰੂ ਘਰ, ਕਰੋ ਦਰਸ਼ਨ। ਬਾਜ਼ਾਰਾਂ ਨੂੰ ਪਹੁੰਚੇ ਹੋਏ ਨੇ ਗੱਭਰੂ ਕਹਿੰਦੇ। ਵਾਹਿਗੁਰੂ।
ਆਪ ਛੋੜ ਸਦਾ ਸੁਖ ਹੋਈ, ਗੁਰਮੁਖ ਸਾਲਾਹੀ ਸਤ ਸੋਈ।